ਆਹ ਤਸਵੀਰਾਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਕੀ ਆ ਫੋਰਸ ਜਿਹੜੀ ਭੱਜਦੀ ਹੋਈ ਨਜ਼ਰ ਆ ਰਹੀ ਹੈ, ਜਿਹੜਾ ਸੜਕਾਂ ਦੇ ਉੱਤੇ ਪ੍ਰਵਾਸੀਆਂ ਦੁਆਰਾ ਸਾਰਾ ਸਮਾਨ ਖਿਲਾਰ ਦਿੱਤਾ ਗਿਆ, ਪੁਲਿਸ ਭੱਜਦੀ ਹੋਈ ਖਦੇੜਦੀ ਹੋਈ ਨਜ਼ਰ ਆ ਰਹੀ ਆ। ਵੱਡੇ ਵੱਡੇ ਪੱਥਰ ਦੇ ਵੱਡੇ ਵੱਡੇ ਮੁੱਢ ਜਿਹੜੇ ਮੰਡੀ ਚੋਂ ਕੱਢ ਲਾ ਵੀਰ, ਮੰਡੀ ਚੋਂ ਕੱਢ ਲਾ। ਤਸਵੀਰਾਂ ਦੇਖ ਸਕਦੇ ਹੋ, ਸਵਾਰੀ ਦੀ ਕਿਸੇ ਸਵਾਰੀ ਦੀ ਨਾ ਨੁਕਸਾਨ ਹੋ ਜੇ। ਆਹ ਤਸਵੀਰਾਂ ਦੇਖ ਸਕਦੇ ਹੋ ਕਿ ਸੜਕਾਂ ਦੇ ਵਿੱਚ ਜਿਹੜਾ ਸਮਾਨ ਸੁੱਟਿਆ ਜਾ ਰਿਹਾ ਵਾ ਤੇ ਪ੍ਰਸ਼ਾਸਨ ਜਿਹੜਾ ਕੀ ਆ ਉਹਨਾਂ ਨੂੰ ਖਦੇੜਦਾ ਹੋਇਆ ਨਜ਼ਰ ਆ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਜਿਹੜਾ ਕੀ ਆ ਪ੍ਰਸ਼ਾਸਨਿਕ ਅਧਿਕਾਰੀ ਭੀੜ ਨੂੰ ਖਦੇੜਦੇ ਹੋਏ ਨਜ਼ਰ ਆ ਰਹੇ ਆ, ਭੀੜ ਨੂੰ ਭਜਾਉਂਦੇ ਹੋਏ ਨਜ਼ਰ ਆ ਰਹੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਡਿਸਟ੍ਰਿਕਟ ਫਰੀਦਕੋਟ ਪੰਜਾਬ ਬਠਿੰਡਾ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਅਧਿਕਾਰੀਆਂ ਵੱਲੋਂ ਜਿਹੜਾ ਕੀ ਆ ਅਕਰੋਚਮੈਂਟ ਜਿਹੜੀ ਹੋ ਰਹੀ ਆ, ਉਹ ਜਿਹੜੇ ਪੱਥਰ ਸੁੱਟ ਰਹੇ ਨੇ ਰਾਹ ਦੇ ਵਿੱਚ, ਸਮਾਨ ਸੁੱਟ ਰਹੇ ਨੇ, ਉਹਨਾਂ ਨੂੰ ਖਦੇੜਦੇ ਹੋਏ ਨਜ਼ਰ ਆ ਰਹੇ ਆ। ਤੇ ਜਿਹੜੀਆਂ ਦੇਖ ਸਕਦੇ ਹੋ ਕਿ ਜਿਹੜਾ ਡਿਵਾਈਡ ਕੀਤਾ ਗਿਆ ਵਾ ਬੱਸਾਂ ਨੂੰ, ਜਿਹੜਾ ਡਿਵਾਈਡ ਕਰਦੇ ਹੋਏ ਨਜ਼ਰ ਆ ਰਹੇ ਆ। ਇਹ ਮੰਡੀ ਇਹ ਮੰਡੀ ਚੋਂ ਹਟ ਜੂਗਾ ਗੇਟ ਅੰਦਰ ਜਾ ਕੇ।
ਉਹ ਚੱਲ ਚੱਲ ਲੈ ਜਾਣ ਦਾ।
ਸਮਾਨ ਜਿਹੜਾ ਕੀ ਆ ਖਿਲਾਰ ਦਿੱਤਾ ਗਿਆ ਵਾ। ਵੱਡੀ ਗਿਣਤੀ ਦੇ ਵਿੱਚ ਜਿਹੜਾ ਕੀ ਆ ਪ੍ਰਵਾਸੀਆਂ ਦੁਆਰਾ ਸੜਕਾਂ ਦੇ ਉੱਤੇ ਸਮਾਨ ਜਿਹੜਾ ਸੁੱਟ ਦਿੱਤਾ ਗਿਆ ਵਾ। ਵੱਡੇ ਵੱਡੇ ਪੱਥਰ, ਵੱਡੇ ਵੱਡੇ ਕੰਟੇਨਰ ਜਿਹੜੇ ਕੀ ਆ ਸੁੱਟ ਦਿੱਤੇ ਗਏ ਆ। ਪ੍ਰਸ਼ਾਸਨ ਹੁਣ ਹਰਕਤ ਵਿੱਚ ਆਇਆ ਵਾ ਤੇ ਖਾਲੀ ਕਰਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਖਦੇੜਿਆ ਗਿਆ ਵਾ, ਇੱਥੋਂ ਭੱਜ ਕੇ ਸਾਰਿਆਂ ਨੂੰ ਖਦੇੜਿਆ ਗਿਆ ਵਾ ਤੇ ਇੱਕ ਜਿਹੜਾ ਕੀ ਆ ਅਕਰੋਚਮੈਂਟ ਨੂੰ ਜਿਹੜਾ ਕੀ ਆ ਅੱਜ ਖਾਲੀ ਕਰਾਉਣ ਦਾ ਜਿਹੜਾ ਕੀ ਆ ਕਿਹਾ ਜਾ ਰਿਹਾ ਸੀ। ਤੇ ਪ੍ਰਸ਼ਾਸਨ ਦੇਖਿਓ ਸਾਰਾ ਰਾਸਤਾ ਜਿਹੜਾ ਡਿਵਾਈਡ ਕੀਤਾ ਗਿਆ ਵਾ, ਉਸ ਨੂੰ ਵੀ ਲੈ ਕੇ ਇੱਥੇ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜਾ ਕੀ ਆ ਪ੍ਰਸ਼ਾਸਨਿਕ ਅਧਿਕਾਰੀ ਬੱਸਾਂ ਜਿਹੜੀਆਂ ਡਿਵਾਈਡ ਕੀਤੀਆਂ ਜਾ ਰਹੀਆਂ ਨੇ। ਪਿੱਛੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੱਸ ਨੇ ਉਹਨਾਂ ਨੂੰ ਰੂਟਾਂ ਨੂੰ ਡਿਵਾਈਡ ਕੀਤਾ ਜਾ ਰਿਹਾ, ਕਿਸੇ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਕਾਰ ਨੂੰ, ਕਿਉਂਕਿ ਜਿਹੜਾ ਵੀ ਰਾਸਤੇ ਦੇ ਵਿੱਚ ਕੋਈ ਕਰੋਚਮੈਂਟ ਕਰਦਾ ਨਜ਼ਰ ਆਇਆ ਉਹਨੂੰ ਸਮਾਨ ਨੂੰ ਖਾਲੀ ਕੀਤਾ ਜਾ ਰਿਹਾ ਸੀਗਾ ਤੇ ਉਹ ਜਿਹੜਾ ਸਮਾਨ ਆ ਇੱਥੇ ਜਿਹੜਾ ਕੀ ਖਾਲੀ ਕੀਤਾ ਕਰਾਇਆ ਜਾ ਰਿਹਾ ਤੇ ਲੋਕਾਂ ਜਿਹੜੇ ਨੇ ਉਹ ਪਰੇਸ਼ਾਨ ਨੇ ਤੇ ਰਾਸਤੇ ਦੇ ਵਿੱਚ ਜਿਹੜਾ ਸਮਾਨ ਸੁੱਟਿਆ ਜਾ ਰਿਹਾ ਵਾ, ਖਾਲੀ ਕੀਤਾ ਜਾ ਰਿਹਾ, ਉਹਨੂੰ ਲੈ ਕੇ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ। ਰਾਸਤਾ ਜਿਹੜਾ ਬੰਦ ਕੀਤਾ, ਡੀਐਸਪੀ ਕੋਟਕਪੂਰਾ ਤੇਜਿੰਦਰ ਸਿੰਘ ਜੀ ਮੌਕੇ ਤੇ ਮੌਜੂਦ ਨੇ ਤੇ ਜਿਹੜੇ ਦੰਗਾ ਕਰਦੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਜਿਹੜਾ ਕੀ ਆ ਖਰਾਬ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਕੰਟਰੋਲ ਕੀਤਾ ਜਾ ਰਿਹਾ ਵਾ। ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਕਿ ਅਕਰੋਚਮੈਂਟ ਨੂੰ ਜਿਹੜਾ ਕੀ ਆ ਗਵਰਨਮੈਂਟ ਪ੍ਰਾਪਰਟੀ ਤੇ ਅਕਰੋਚਮੈਂਟ ਜਿਹੜੀਆਂ ਹੋਈਆਂ ਸੀ ਉਹਨੂੰ ਲੈ ਕੇ ਜਿਹੜਾ ਕੀ ਆ ਇੱਥੇ ਅੱਜ ਖਾਲੀ ਕਰਾਇਆ ਜਾ ਰਿਹਾ ਸੀਗਾ ਤੇ ਖੁਦ ਤੇਜਿੰਦਰ ਸਿੰਘ ਡੀਐਸਪੀ ਕੋਟਕਪੂਰਾ ਮੌਕੇ ਤੇ ਮੌਜੂਦ ਨੇ। ਜਿਹੜਾ ਕੋਈ ਦੰਗਾ ਕਰਦਾ ਜਾਂ ਕੋਈ ਸ਼ਾਂਤੀ ਭੰਗ ਕਰਦਾ ਨਜ਼ਰ ਆ ਰਿਹਾ, ਉਸ ਨੂੰ ਖੁਦ ਗਰਾਊਂਡ ਲੈਵਲ ਤੇ ਆ ਕੇ ਜਿਹੜਾ ਕੀ ਆ ਟੈਕਲ ਕੀਤਾ ਜਾ ਰਿਹਾ ਵਾ, ਉਸ ਨੂੰ ਇੰਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ, ਨਾਲ ਭੱਜੇ ਜਾ ਰਹੇ ਨੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ
ਥੱਲੇ ਅਸੀਂ ਲੈ ਲੈਣੇ ਜਵਾਕਾਂ ਨੂੰ, ਥੱਲੇ ਕਰੋ ਸਾਨੂੰ ਗੱਡੀਆਂ ਦੇ।
ਅ, ਤਸਵੀਰਾਂ ਦੇਖ ਸਕਦੇ ਹੋ।
ਵੱਡੇ ਵੱਡੇ ਡੋਜ਼ਰਾਂ ਸਾਨੂੰ ਕਾਹਤੋਂ ਗਰੀਬਾਂ ਨੂੰ ਮਾਰ ਦੋ, ਗੋਲੀਆਂ ਚਲਾ ਦਿਓ, ਇੱਥੋਂ ਸਾਰੇ ਮਰ ਜਾਣਗੇ ਅਸੀਂ ਜਵਾਕਾਂ ਨੂੰ ਲੈ ਕੇ।
ਅ, ਅ, ਤੁਹਾਨੂੰ ਖਾਲੀ ਕਰਨ ਵਾਸਤੇ ਕਿਹਾ ਗਿਆ ਸੀ ਕੁਝ ਦਿਨ ਪਹਿਲਾਂ?
ਖਾਲੀ ਜੀ ਅਸੀਂ ਕਿਹਾ ਸੀ ਇਹਨਾਂ ਨੂੰ ਖਾਲੀ ਕਰਨ ਵਾਸਤੇ, ਅਸੀਂ ਕਿਹਾ ਸਾਨੂੰ ਟਾਈਮ ਦੇ ਦਿਓ, ਟਾਈਮ ਕੋਈ ਨਹੀਂ ਦਿੱਤਾ ਗਿਆ ਜੀ, ਇੱਕਦਮ ਹੀ ਆ ਕੇ ਡੋਜ਼ਰ ਲਾ ਦਿੰਦੇ।
ਖਾਲੀ ਕਰਨ ਵਾਸਤੇ ਨੋਟਿਸ ਕੱਢਿਆ ਗਿਆ ਸੀ, ਟਾਈਮ ਦਿੱਤਾ ਗਿਆ ਸੀ ਇੱਕ ਮਿੰਟ।
ਕੀ ਗੱਲ ਹੈ?
ਕੱਲ ਕੱਲ ਅਨਾਉਂਸਮੈਂਟ ਕਰਕੇ ਗਏ ਸੀਗੇ,
ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਕੰਮ ਤੇ ਸੀਗੀਆਂ
ਪਹਿਲਾਂ ਵੀ ਚੈੱਕ ਕਰਕੇ ਗਏ ਸੀ ਝੁੱਗੀਆਂ ਜਿਹੜੀਆਂ ਪੰਜ ਢਾਈਆਂ।
ਪਹਿਲਾਂ। ਜੀ ਅਸੀਂ ਆਖਿਆ ਸਾਨੂੰ ਟਾਈਮ ਦਿੱਤਾ ਜਾਵੇ, ਅਸੀਂ ਗਰੀਬ ਬੰਦੇ, ਅਸੀਂ ਕਿੱਧਰ ਜਾਈਏ ਦੱਸੋ? ਅਸੀਂ ਉੱਧਰ ਜਾਂਦੇ ਸਾਨੂੰ ਉੱਧਰੋਂ ਭਜਾ ਦਿੰਦੇ ਆ, ਜੇ ਅਸੀਂ ਇੱਧਰ ਜਾਂਦੇ ਤੇ ਇੱਧਰੋਂ ਭਜਾ ਦਿੰਦੇ ਆ।
ਤੇ ਸੜਕ ਤੇ ਸਮਾਨ ਕੌਣ ਸੁੱਟ ਰਹੇ?
ਦੱਸੋ ਕਿੱਧਰ ਜਾਈਏ?
ਸੜਕ ਸੜਕ ਤੇ ਇੱਟਾਂ ਰੋੜੇ ਕੌਣ?
ਸੜਕ ਤੇ ਦੇਖੋ ਜੀ, ਜਦੋਂ ਗਰੀਬਾਂ ਨੂੰ ਭਜਾਉਂਦੇ ਸੜਕ ਤੇ ਜਾਣਗੇ ਗਰੀਬ, ਕਿੱਥੇ ਜਾਈਏ ਦੱਸੋ?
ਤੇ ਸੜਕ ਤੇ ਸਮਾਨ ਸੁੱਟਣਾ ਜਾਂ ਇਹ ਸੁੱਟਣਾ ਆਪਣਾ ਪੱਥਰ ਵਗੈਰਾ।
ਦੇਖੋ ਜੀ, ਸੜਕ ਤੇ ਤਾਂ ਸੁੱਟਿਆ, ਅਸੀਂ ਕਿਸੇ ਪਾਸੇ ਜਾਂਦੇ ਸਾਨੂੰ ਸਾਰੇ ਭਜਾਉਂਦੇ ਆ। ਦੱਸੋ ਕਿੱਧਰ ਜਾਈਏ? ਤੁਸੀਂ ਦਿਓ ਸਾਨੂੰ ਥਾਂ, ਅਸੀਂ ਜਾਈਏ।
ਤਸਵੀਰਾਂ ਦੇਖ ਸਕਦੇ ਹੋ ਕਿ ਸਾਰੇ ਦੁਖੀ ਨੇ।
ਸਹੀ ਗੱਲ ਹੈ। ਮਾਰੋ ਤੁਸੀਂ ਗਰੀਬਾਂ ਦੇ ਬੱਚਿਆਂ ਨੂੰ ਆ ਜਾਓ।
ਅ, ਤਸਵੀਰਾਂ ਤਸਵੀਰਾਂ ਦੇਖ ਸਕਦੇ ਹੋ ਕਿ ਅਕਰੋਚਮੈਂਟ ਜਿਹੜੀ ਕੀ ਆ, ਤਸਵੀਰਾਂ ਦੇਖ ਸਕਦੇ ਹੋ ਕੋਟਕਪੂਰਾ ਡਿਸਟ੍ਰਿਕਟ ਫਰੀਦਕੋਟ ਪੰਜਾਬ ਦੀਆਂ ਨੇ। ਇੱਥੇ ਅ, ਰਾਸਤੇ ਦੇ ਵਿੱਚ ਜਿਹੜਾ ਕੀ ਆ ਪੱਥਰ ਪਿੱਛੇ ਪਿੱਛੇ ਬੇਟਾ।
ਕਹਿ ਕੇ ਗਏ ਸੀ, ਅਸੀਂ ਮੰਨਦੀਆਂ ਕਹਿ ਕੇ ਸਾਨੂੰ ਟਾਈਮ ਦਿੱਤਾ ਜਾਵੇ।
ਫਿਰ ਕਿਉਂ ਨਹੀਂ ਗਏ?
ਸਰ ਜੀ, ਅਸੀਂ ਗਰੀਬ ਬੰਦੇ ਕਿੱਧਰ ਜਾਈਏ ਦੱਸੋ? ਟਾਈਮ ਦੇ ਦਿਓ।
ਇੱਕ ਮਿੰਟ, ਇੱਕ ਮਿੰਟ ਨਾਲ ਗੱਲ ਕਰੋ। ਤੁਹਾਨੂੰ ਤਿੰਨ ਹਫ਼ਤੇ ਦਾ ਟਾਈਮ ਦਿੱਤਾ ਐਸਡੀਐਮ ਸਾਹਿਬ ਨੇ ਦਿੱਤਾ।
ਦਿੱਤਾ ਜੀ, ਅਸੀਂ ਆਪ ਕਹਿੰਦੇ ਦਿੱਤਾ ਜੀ, ਅਸੀਂ ਹਿੱਲਾਂਗੇ ਨਹੀਂ।
ਇੱਕ ਮਿੰਟ, ਤੁਸੀਂ ਹਿੱਲੇ? ਤੁਹਾਨੂੰ ਫਿਰ ਸਵੇਰ ਤੇ ਆਏ ਸੀ ਕਿ ਵੀ ਸਮਾਨ ਕੱਢ ਲਓ ਆਪਦਾ ਬਾਹਰ।
ਸਰ ਜੀ, ਜੇ ਸਾਨੂੰ ਕਿਸੇ ਪਾਸੇ ਮਸਲਾ ਹੱਲ ਹੋਊਗਾ ਤਾਂ ਅਸੀਂ ਜਾਵਾਂਗੇ।
ਜੇ ਬੀਬੀ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਜੇ ਤਾਂ
ਦੱਸੋ ਕਿੱਧਰ ਜਾਈਏ?
ਡੀਐਸਪੀ ਤੇਜਿੰਦਰ ਸਿੰਘ ਖੁਦ ਜਿਹੜਾ ਕੀ ਆ ਉਸ ਨੂੰ
ਤੁਸੀਂ ਪੁਲਿਸ ਨਾਲ ਪੇਸ਼ ਕਰਨਾ।
ਸਾਡੇ ਹੈ ਨਹੀਂ ਜੀ, ਸਾਡਾ ਭਾਵੇਂ ਇਨਕੁਆਰੀ ਕਰ ਲਓ, ਸਾਡੇ ਕੋਲ ਕੁਛ ਵੀ ਹੈ ਨਹੀਂ। ਹਾਂਜੀ, ਸਾਡਾ ਕੁਛ ਵੀ ਹੈ ਨਹੀਂ, ਨਾ ਤਾਂ ਮੇਰਾ ਮਾਂ ਹੈਗਾ ਨਾ ਮੇਰਾ ਪਿਓ ਹੈ ਜੀ, ਕੋਈ ਵੀ ਹੈ ਨਹੀਂ।
ਇੱਕ ਮਿੰਟ, ਆਵਾਜ਼, ਇੱਕ ਮਿੰਟ, ਗੱਲ ਸੁਣ ਪਹਿਲਾਂ ਸਾਡੀ। ਜੇ ਤਾਂ ਤੁਸੀਂ ਆਹ ਕੁਝ ਕਰਨਾ ਹੈ, ਏਦਾਂ ਤਾਂ ਕੁਝ ਨਹੀਂ ਮਿਲਣਾ। ਆਹ ਤਾਂ ਆਰਾਮ ਨਾਲ ਬੈਠੋ, ਐਸਡੀਐਮ ਸਾਹਿਬ ਖੜੇ ਆ ਨਾਲ, ਈਓ। ਗੱਲ ਸੁਣ ਲੈ ਪਹਿਲਾਂ, ਗੱਲ ਸੁਣ ਲਈ ਦੀ ਹੁੰਦੀ, ਠੀਕ ਹੈ?
ਕੋਈ ਨਹੀਂ ਜੀ, ਅਸੀਂ ਜੋ ਤੁਸੀਂ ਹਾਂਜੀ ਤੁਹਾਡੇ ਕਹਿਣ ਤੇ ਅਸੀਂ ਬਹਿ ਜਾਂਗੇ।
ਈਓ ਸਾਹਿਬ ਬੈਠੇ ਆ, ਤੁਹਾਨੂੰ ਉਹਨਾਂ ਨਾਲ ਮਿਲਾ ਦਿੰਦੇ ਆ, ਆਪੇ ਤੁਹਾਡਾ ਕੋਈ ਹੱਲ ਥਾਂ ਕਰਕੇ ਦੇਣ। ਜੇ ਆਹ ਰੋੜੇ ਵੱਟੇ ਵਾਲਾ ਕੰਮ ਕਰੋਗੇ ਫਿਰ ਉਹ 'ਚ ਨੁਕਸਾਨ।
ਹਾਂਜੀ, ਕੋਈ ਨਹੀਂ, ਸਾਡਾ ਹੱਲ ਕਰਾ ਦਿਓ। ਨਹੀਂ ਜੀ, ਅਸੀਂ ਗਰੀਬ ਬੰਦੇ, ਤੁਹਾਡੇ ਵੱਲ ਹੱਥ ਬੰਨ੍ਹਦੇ ਹਾਂ ਜੀ, ਅਸੀਂ ਗਰੀਬ ਨਹੀਂ ਆ, ਅਸੀਂ ਮੰਡੀ 'ਚ ਕਮਾਉਂਦੇ, ਅਸੀਂ ਉਹੀ ਖਾਂਦੇ ਹਾਂ।
ਆ ਸੁਣ ਗੱਲ ਬੀਬੀ, ਗੱਲ ਸੁਣ, ਇੱਕ ਮਿੰਟ ਗੱਲ ਸੁਣ, ਗੱਲ ਸੁਣ ਲੈ ਪਹਿਲਾਂ। ਆ ਜਿਹੜਾ ਸਮਾਨ ਜਿਹੜਾ ਤੁਹਾਡਾ ਹੈਗਾ, ਇਹਨੂੰ ਸਾਈਡ ਤੇ ਰੱਖ ਲਓ। ਨਹੀਂ, ਪਹਿਲਾਂ ਗੱਲ ਸੁਣ ਲੈ, ਦੋ ਮਿੰਟ ਸਾਹ ਲੈ ਕੇ ਆ।
ਸਾਈਡ ਤੇ ਕਰਵਾ ਦਿੰਦੇ
ਨਹੀਂ ਤਾਂ ਉਹਨਾਂ ਨੇ ਟਰਾਲੀਆਂ ਤੇ ਜੇਸੀਬੀ ਚੱਕ ਲੈ ਕੇ ਉੱਥੋਂ ਕੱਢ ਦੂਗੇ। ਤੁਸੀਂ ਆਪਦਾ ਸਮਾਨ ਚੱਕ ਕੇ ਰੱਖ ਲਓ, ਐਸਡੀਐਮ ਐਸਡੀਐਮ ਸਾਹਿਬ ਖੜੇ ਆ, ਤੁਹਾਨੂੰ ਮਿਲਾ ਦਿੰਦੇ ਆ, ਤੁਹਾਡੀ ਕੋਈ ਜਗ੍ਹਾ ਦਾ ਇੰਤਜ਼ਾਮ ਕਰ ਦਿੰਦੇ ਵੀ ਭਾਈ ਉੱਥੇ ਲਾ ਲਓ।
ਹੋਰ ਸਾਨੂੰ ਇੰਨੀ ਮਿਹਰਬਾਨੀ, ਸਾਨੂੰ ਕਰਾ ਦਿਓ।
ਹਾਂ, ਜੇ ਯਾਰ ਆ ਸ਼ਰਾਰਤੀਆਂ, ਜੇ ਸ਼ਰਾਰਤੀਆਂ ਦੇ ਮਗਰ ਲੱਗੋਗੇ, ਤੁਹਾਡਾ ਵੀ ਨੁਕਸਾਨ ਹੈ, ਪੁਲਿਸ ਦਾ ਵੀ ਹੈ, ਕਿਸੇ ਨੂੰ ਕੁਝ ਨਹੀਂ।
ਅ, ਤਸਵੀਰਾਂ ਦੇਖ ਸਕਦੇ ਹੋ ਕਿ ਗੱਲਬਾਤ ਕੀਤੀ ਜਾ ਰਹੀ ਸੀਗੀ ਤੇਜਿੰਦਰ ਸਿੰਘ ਡੀਐਸਪੀ ਕੋਟਕਪੂਰਾ ਵੱਲੋਂ, ਜਿਹੜਾ ਕਿ ਹੁੱਲੜਬਾਜ਼ੀ ਜਿਹੜੀ ਅ, ਕੀਤੀ ਜਾ ਰਹੀ ਸੀਗੀ ਜਾਂ ਸਮਾਨ ਜਿਹੜਾ ਸੁੱਟਿਆ ਜਾ ਰਿਹਾ ਸੀ ਰਾਸਤੇ ਦੇ ਵਿੱਚ, ਉਹ ਜਿਹੜਾ ਕੀ ਆ ਚੁਕਾਇਆ ਜਾ ਰਿਹਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਟਕਪੂਰਾ ਡਿਸਟ੍ਰਿਕਟ ਫਰੀਦਕੋਟ ਪੰਜਾਬ ਦੀਆਂ। ਇੱਕ ਵੱਡੀ ਗਿਣਤੀ ਦੇ ਵਿੱਚ ਇੱਕ ਵੱਡੇ ਪੱਧਰ ਤੇ ਜਿਹੜਾ ਕੀ ਆ ਇਹ ਅਕਰੋਚਮੈਂਟ ਹਟਾਈ ਗਈ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੁਦ D S P Shamsher Shergill, D S P Kotkapura Tejinder Singh, S H O city,
ਨਜਾਇਜ਼ ਹੀ ਪ੍ਰਵਾਸੀਆਂ ਵੱਲੋਂ ਮਤਲਬ ਕਿ
ਇਹ ਸਾਰੇ ਜਿਹੜੇ ਕੀ ਆ ਇੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਕੀ ਇੱਕ ਗੱਲ ਕਰੀਏ ਤਾਂ ਇੱਕ ਵੱਡੀ ਜਿਹੜੀ ਕੀ ਆ ਭੱਜ ਦੌੜ ਜਿਹੜੀ ਕੀ ਆ ਦੇਖ ਸਕਦੇ ਹੋ ਕਿ ਸਾਫ਼ ਕਰਾਇਆ ਜਾ ਰਿਹਾ ਵਾ ਰਸਤਾ, ਰਸਤਾ ਖੁਲਾਇਆ ਜਾ ਰਿਹਾ ਵਾ।
ਰਸਤਾ ਜਿਹੜਾ ਸਾਫ਼ ਕਰਾ ਦਿੱਤਾ ਗਿਆ ਵਾ, ਰਸਤਾ ਜਿਹੜਾ ਕਿ ਖਾਲੀ ਕਰਾ ਦਿੱਤਾ ਗਿਆ ਵਾ, ਜਿੱਥੇ ਕਿ ਸਥਿਤੀ ਬਣ ਚੁੱਕੀ ਸੀਗੀ, ਜਿਹੜਾ ਕਿ ਇੱਕ ਮਾਹੌਲ ਜਿਹੜਾ। ਪਰ ਇੱਥੇ ਦੇਖਣ ਵਾਲੀ ਗੱਲ ਇਹ ਵੀ ਹੋਵੇਗੀ ਕਿ ਕਿਤੇ ਨਾ ਕਿਤੇ ਦੂਸਰੀ ਸਾਈਡ ਦੀ ਇਨਕਰੋਚਮੈਂਟ ਕਦੋਂ ਤੱਕ ਜਿਹੜੀ ਕੀ ਆ ਉਹ ਖਾਲੀ ਕਰਾਈ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਇੱਧਰ ਜਿਹੜੇ ਧਨਾਢ ਲੋਕ ਨੇ ਉਹਨਾਂ ਉਹਨਾਂ ਦੀਆਂ ਜਿਹੜੀਆਂ ਕੀ ਆ ਪ੍ਰਾਪਰਟੀਆਂ ਨੇ, ਉਹਨਾਂ ਨੂੰ ਨਹੀਂ ਛੇੜਿਆ ਜਾ ਰਿਹਾ। ਕਿਤੇ ਨਾ ਕਿਤੇ ਇਹ ਚੀਜ਼ਾਂ ਜ਼ਰੂਰ ਕਹਿਣ ਨੂੰ ਜਾਂ ਸੁਣਨ ਨੂੰ ਉਹ ਮਿਲ ਰਹੀਆਂ ਨੇ, ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਵੱਡੇ ਘਰਾਣਿਆਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਪਰ ਈਓ ਸਾਹਿਬ ਦਾ ਕਹਿਣਾ ਵਾ ਕਿਤੇ ਨਾ ਕਿਤੇ ਅਸੀਂ ਦੋਵਾਂ ਸਾਈਡ ਦੀ ਜਿਹੜੀ ਅਕਰੋਚਮੈਂਟ ਆ ਉਸ ਨੂੰ ਜਿਹੜਾ ਕੀ ਆ ਖਾਲੀ। ਹੋਰ ਬਾਬਿਓ, ਕੀ ਹਾਲ ਚਾਲ ਹੈ? ਕਿੱਦਾਂ ਇਧਰਲੀ ਅਕਰੋਚਮੈਂਟ ਕਦੋਂ ਕਰ ਰਹੇ? ਇਧਰੋਂ ਕਿਵੇਂ? ਨਹੀਂ ਨਹੀਂ, ਇੱਧਰ ਇਧਰਲੀ ਸਾਈਡ ਆ ਇੱਕ ਵੱਡਾ ਰੋਡ ਦੇ ਉੱਤੇ ਜਿਹੜਾ ਕੀ ਆ ਦੇਖ ਸਕਦੇ ਹੋ ਪੁਲਿਸ ਦਾ ਜਮਾਵੜਾ ਵਾ। ਪੁਲਿਸ ਦਾ ਟਰਾਲੀਆਂ ਦੇ ਵਿੱਚ ਜਿਹੜਾ ਕਿ ਸਮਾਨ ਲੋਡ ਕਰ ਦਿੱਤਾ ਗਿਆ ਵਾ, ਜਿਹੜੇ ਨਹੀਂ ਚੱਕ ਰਹੇ ਸੀਗੇ ਉਹਨਾਂ ਨੂੰ ਚੁਕਾ ਦਿੱਤਾ ਗਿਆ ਵਾ ਤੇ ਕੁਝ ਕੁ ਜਿਹੜੇ ਕੀ ਆ ਚੁਕਾਏ ਜਾ ਰਹੇ ਨੇ। ਇੱਕ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਜਿਹੜਾ ਕਿ ਅੱਜ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ ਸਰਕਾਰ। It is the encroachment by the outsider of the Punjab labor. They are living in Bathinda Road, but presently all the jhuggis shelter is destroyed by the Nagar Council. It is a very difficult to asking who is the responsible of this, uh, but presently situation is that we all the road is cleaned by the Nagar Council, also helping the Punjab Police law and order uh, continue to be contained in encroachment of the uh, Bathinda Road. Already they are pick the all the ਤੇ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਕੀ ਹੈ ਇੱਕ ਸਮਾਨ ਜਿਹੜੇ ਨੇ ਉਹ ਜਿਹੜੇ ਕਿ ਚੁਕਾਏ ਜਾ ਰਹੇ ਨੇ।